ਲਓ ਜੀ ਸੱਜਣੋ, ਸਵਾਗਤ ਆ ਤੁਹਾਡਾ ਜਗਰਾਉਂ ਮੰਡੀ ਤੇ। 2024 ਦੀ ਸਤੰਬਰ ਮਹੀਨੇ ਦੀ ਮੰਡੀ ਆ ਤੇ ਅੱਜ ਅਖੀਰਲਾ ਦਿਨ ਆ। ਤੇ ਤੁਹਾਨੂੰ ਮੰਨ ਲਓ ਬਾਹਲੇ ਨਹੀਂ ਤਾਂ 25-30 ਜਾਨਵਰ, ਸਾਰੇ ਤਰ੍ਹਾਂ ਦੇ, ਸਾਰੇ ਰੇਟਾਂ ਦੇ ਜਾਨਵਰ ਆ ਵੀਡੀਓ ਦਿਖਾ ਦੇਣੇ। ਨੁਕਰੇ, ਅਵਲਖ, ਮਾਰਵਾੜੀ, ਚੰਬੇ, ਬਛੇਰੇ, ਬਛੇਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣੇ ਹਨਾ। ਤੇ ਮੰਨ ਲਓ ਇੱਕ ਤੁਹਾਨੂੰ ਆਪਸ਼ਨ ਮਿਲ ਜਾਣੀ ਆ ਛੋਟੇ ਰੇਟ ਤੋਂ ਲੈ ਕੇ ਵੱਡੇ ਰੇਟ ਤਾਈਂ। ਤੇ ਬਾਕੀ ਆਪਣੇ ਫਾਰਮ ਜਿਹੜਾ ਬਾਬਾ Jita Stud Farm ਆ, ਇਹ ਤੇ ਜਾਨਵਰ ਤੁਹਾਨੂੰ ਰੋਜ਼ ਹੀ ਨਵੇਂ ਤੋਂ ਪੁਰਾਣਾ ਹੁੰਦਾ ਮਿਲੂ। ਤੇ ਅੱਜ ਜਾਨਵਰ ਜਿਹੜੇ ਮੰਡੀ ਤੇ ਖੜੇ, ਤੁਹਾਨੂੰ ਉਹ ਜਾਨਵਰਾਂ ਦੇ ਦਰਸ਼ਨ ਪਾਉਂਦੇ ਆ, ਵੀਡੀਓ ਦੇ ਵਿੱਚ ਦਿਖਾਉਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸ਼ੁਰੂ ਕਰਦੇ ਹਾਂ ਆਪਾਂ ਨੁਕਰੀ ਬੱਚੀ ਤੋਂ। 9 ਕੁ ਮਹੀਨੇ ਦੀ ਬੱਚੀ ਹੈ, ਹਾਥੀ ਘੋੜੇ ਦੀ ਪੋਤੀ ਹੈ, ਜੱਗਾ ਨਾਂ ਘੋੜੇ ਦਾ ਜੀ। ਨੁਕਰਾ ਬਹੁਤ ਵੱਡਾ ਘੋੜਾ, ਉਹਦੀ ਬੱਚੀ ਤੇ ਮਾਂ ਵੀ ਨੁਕਰੀ ਹੈ ਇਹਦੀ। ਮਾਂ ਦੀ ਹਾਈਟ 62 ਇੰਚ ਹੈ ਜੀ। ਇਹਦੇ ਚੱਜ ਨਾਲ ਦਿਖਾਉਂਦੇ ਤੇ ਆਹ ਬੱਚੀ ਕਰੋ ਚੈੱਕ, 59 ਇੰਚ ਹੋਈ ਖੜੀ ਆ, ਜਮਾ ਸਪੌਟਲੈਸ ਬੱਚੀ ਆ, ਮਾੜੇ ਕੰਨਾਂ 'ਚ ਇੱਕ ਦੋ ਸਪੌਟ ਆ। ਤੇ ਇਹ ਆ ਰਤਨ ਘੋੜੇ ਦੀ, ਰਤਨ ਆਪ ਬੁਲੰਦ ਦਾ ਜੀ, ਬੁਲੰਦ ਸਮੁੰਦਰ ਦਾ, ਆਪਾਂ ਕਹਿ ਸਕਦੇ ਸਮੁੰਦਰ ਦੀ ਪੜੋਤੀ ਆ ਗਈ, ਬੁਲੰਦ ਦੀ ਪੋਤੀ ਆ ਤੇ ਰਤਨ ਦੀ ਬੱਚੀ ਆ। ਕਰੋ ਚੈੱਕ ਬੱਚੀ, ਰੋਕ ਲਓ ਉਰੇ, ਰੋਕ ਲਓ। ਜਮਾ ਸਪੌਟਲੈਸ ਬੱਚੀ ਹੈ ਜੀ, ਗਰਦਨ ਗੁਰਦਨ, ਕੰਨ ਕੰਡੀਸ਼ਨ ਕਰੋ ਚੈੱਕ। ਬਾਕੀ ਭੌਰੀਆਂ ਭੂਰੀਆਂ ਜਮਾ ਓਕੇ ਆ, ਦਿਲ ਖੁਸ਼ ਹੁੰਦਾ ਬੱਚੀ ਦੇਖ ਕੇ। ਦੋ ਆ ਨੁਕਰੀਆਂ ਬੱਚੀਆਂ ਖੜੀਆਂ ਦੋਸਤੋ ਆਪਣੇ ਕੋਲ, ਇਹਨੂੰ ਬੰਨ੍ਹ ਦੇ। ਤੇ ਨੰਬਰ 3 ਤੇ ਅਵਲਖ ਘੋੜੀ ਜੀ, ਬਰਾਤਾਂ ਦੀ ਪਾਸ ਆ, ਬੱਗੀ ਦੀ ਪਾਸ ਆ, 60 ਇੰਚ ਹਾਈਟ ਆ। ਤੇ ਕਹਿ ਸਕਦੇ ਆ ਆਪਾਂ ਬਰੀਡਿੰਗ ਵਾਸਤੇ ਵੀ ਚੰਗੇ। ਆਪਣੇ ਨੁਕਰੇ ਘੋੜੇ ਜੋ ਦੋ ਦੰਦ ਪਵਨ ਬੱਚਾ ਲਿਆਂਦਾ ਆਪਾਂ 65 ਇੰਚ ਲਾ, ਉਹ ਤੋਂ ਮੇਟ ਹੋਈ ਹੋਈ ਹੈ ਜੀ। ਮੇਰੇ ਹਿਸਾਬ ਨਾਲ 12-14 ਦਿਨ ਮੇਟ ਹੋਈ ਨੂੰ, ਫੋਟੋ ਵੀਡੀਓ ਸਾਰੇ ਪ੍ਰੂਫ ਮਿਲ ਜਾਣਗੇ। ਨੰਬਰ 4 ਤੇ ਆਹ ਘੋੜੀ ਦੇਖੋ ਮਾਰਵਾੜੀ, ਮੱਥੇ ਬਲੇਜ ਆ ਜੀ, ਬਹੁਤ ਸੋਹਣਾ ਬਲੇਜ ਆ, ਜਮਾਂ ਪਤਲਾ ਬਲੇਜ ਆ। ਤੇ ਆਹ ਆਪਣੇ ਗੁਰਦਿੱਤ ਤੋਂ 3.25 ਮਹੀਨੇ ਗੱਭਣ ਚੈੱਕ ਪਾਸ ਆ। ਗੁਰਦਿੱਤ ਦੇ ਪਹਿਲੇ ਰਿਜ਼ਲਟਾਂ ਚੋਂ ਇਹਦਾ ਰਿਜ਼ਲਟ ਵੀ ਆਊ। ਘੋੜੀ ਦੀ ਕਨਫਰਮੇਸ਼ਨ, ਗਰਦਨ ਗੁਰਦਨ ਚੰਗੀ ਆ। ਤੇ ਬਾਕੀ ਹੁਣ ਮੂਹਰੇ ਸਰਦੀਆਂ ਆ ਜਾਣੀਆਂ, ਘੋੜੀ ਨੇ ਤਿਆਰ ਹੋ ਜਾਣਾ। ਤੇ ਜਾਇਜ਼ ਜਿਹੇ ਰੇਟ ਦੀ ਗੱਭਣ ਘੋੜੀ ਆਪਾਂ ਕਹਿ ਸਕਦੇ ਹਾਂ। ਤੇ ਆ ਵੀ ਰੇਟ ਜਾਇਜ਼ ਹੀ ਇਹਦਾ। ਤੇ ਮਿੱਤਰੋ, ਆਹ ਕਰੋ ਚੈੱਕ, ਮਾਫੀ ਚਾਹਾਂ, ਵਿੱਚ ਗਾਹਕ ਆ ਗਏ ਸੀ, ਜਿਹੜੀ ਇਹਦੇ ਬੱਚੀ ਦੇ ਨਾਲ ਦੀ ਘੋੜੀ ਸੇਲ ਹੋ ਗਈ। ਤੇ ਆਹ ਵਛੇਰੀ ਹੰਟਰ ਦੀ ਹੈ ਜੀ, ਹੰਟਰ ਘੋੜੇ ਦੀ ਬੱਚੀ ਆ। ਤੇ ਆਹ ਘੋੜੀ ਕਰੋ ਚੈੱਕ, ਲੈਂਥ ਲੁੰਥ ਦੇਖੋ ਕਿੰਨੀ ਚੰਗੀ, ਦੋ ਪੈਰ ਚਿੱਟੇ ਆ ਸਾਈਡ ਵਾਲੇ, ਮੱਥੇ ਫੁੱਲ ਆ, ਗਰਦਨ ਗੁਰਦਨ ਪੂਰੀ ਜ਼ਿਆਦਾ ਲੰਮੀ ਆ, ਬੇਲ ਬੂਲ ਵੀ ਚੰਗੀ ਆ ਘੋੜੀ ਦੀ। ਤੇ ਇਹ ਮੌਕੇ ਤੇ ਖਾਲੀ ਵਛੇਰਾ ਸੀ ਇਹਦੇ ਮਗਰ ਮੱਝੂ ਕੇ ਲੈਣ ਦਾ। ਤੇ ਆਹ ਵਛੇਰੀ 15 ਕੁ ਮਹੀਨਿਆਂ ਦੀ, ਨੀਲੀ ਚੰਬੀ, ਚਾਰੇ ਪੈਰ ਚਿੱਟੇ, ਪਿੰਡੇ 'ਚ ਸਾਰੇ ਵਾਲ ਹੀ ਚਿੱਟੇ ਆ। ਕੰਨ ਕੁੰਨ ਦੀ ਚੰਗੀ ਆ, ਹਾਈਟ ਹੂਈਟ ਚੰਗੀ, ਗਰਦਨ ਗੁਰਦਨ ਦੇਖੋ, ਖੜਨੀ ਖੁੜਨੀ ਕਿੰਨੀ ਜ਼ਿਆਦਾ ਚੰਗੀ ਆ।
ਤੇ ਆਹ ਘੋੜੀ ਦੇਖੋ, ਚਾਲਬਾਜ਼ ਘੋੜੀ, ਅਰੇਬੀਆ ਚਾਲ ਬਹੁਤ ਚੰਗੀ ਆ, ਸੋਹਣਾ ਤੁਰਦੇ, ਚਾਲ ਚੂਲ ਵੀ ਚੰਗੀ ਆ। ਤੇ ਇਹਦੇ ਸਿਰਫ ਮੱਥੇ ਫੁੱਲ ਆ ਜੀ, ਰੰਗ ਰੂੰਗ ਕਮੈਤ ਪੱਕਾ, ਚਾਰੇ ਲੱਤਾਂ ਤੇ ਕਾਲੀਆਂ। ਇਹ ਵੀ ਬੱਚੀ ਲਾਹ ਕੇ ਆਈ ਆ ਮੌਕੇ ਤੇ, ਅੰਦਰ ਦੀ ਸਾਫ਼ ਆ, ਜਿਹੜੇ ਮਰਜ਼ੀ ਡਾਕਟਰ ਚੈੱਕ ਕਰੇ, ਹੀਟ ਕੱਢੇ। ਤੇ ਆਹ ਇੱਕ ਰੰਗਾ ਬਲੈਕ ਘੋੜਾ, ਇੱਕ ਰੰਗਾ ਕਾਲਾ ਘੋੜਾ ਦੋਸਤੋ, ਜੇ ਕੋਈ ਹੋਵੇ ਚਾਹਵਾਨ ਸੱਜਣ ਤਾਂ ਇਹ ਖਰੀਦ ਸਕਦਾ। ਸਵਾਰੀ ਸੂਰੀ ਦਾ ਪਾਸ ਆ, ਜਾਇਜ਼ ਰੇਟ ਦਾ, ਹਜ਼ਾਰਾਂ 'ਚ ਹੀ ਬਣ ਜੂ। ਦੇਖੋ ਗਰਦਨ ਗੁਰਦਨ ਕਿੰਨੇ ਚੰਗੇ, ਚੱਜ ਨਾਲ ਦਿਖਾ ਦਈਏ ਆਪਾਂ। ਕਰੀਂ ਮੂੰਹ ਅੰਬੋ ਇੱਧਰ ਨੂੰ, ਕੰਨ ਕੰਡੀਸ਼ਨ ਦਾ ਚੰਗਾ, ਜਮਾਂ ਫੁੱਲ ਬਲੈਕ ਜੀ। ਸਵਾਰੀ ਵਾਲਾ ਘੋੜਾ ਕੋਈ ਹੋਵੇ ਸੱਜਣ ਚਾਹਵਾਨ ਤਾਂ ਖਰੀਦ ਸਕਦਾ ਜੀ। ਸਾਊ ਠੰਡਾ, ਜਿਵੇਂ ਮਰਜ਼ੀ ਵਿਸਾੜੀਆਂ ਲਾਈ ਚਲੋ। ਤੇ ਹੁਣ ਆਪਾਂ ਆਈ ਨੂੰ ਆ ਜਾਈਏ ਜੀ। ਇਹ ਘੋੜੀ ਕਰੋ ਚੈੱਕ, ਮੱਥੇ ਪਟਾ, ਦੋ ਪੈਰ ਚਿੱਟੇ, ਮੇਟ ਹੋਈ ਹੋਈ ਆ ਤੇ ਇਹ ਵੀ ਹਜ਼ਾਰਾਂ 'ਚ ਹੀ ਆ। ਇਹ ਵਛੇਰੀ ਆ 3 ਕੁ ਸਾਲ ਦੀ, ਜੈਰਾਜ ਤੋਂ ਮੇਟ ਆ, ਮੱਥੇ ਬਲੇਜ ਆ ਸਿਰਫ, 60 ਕੁ ਇੰਚ ਇਹਦੀ ਹਾਈਟ ਆ। ਕੋਈ ਸੱਜਣ ਚਾਹਵਾਨ ਹੋਇਆ ਇਹ ਵੀ ਦੇ ਸਕਦਾ, ਸਵਾਰੀ ਸੂਰੀ ਦੀ ਇਹ ਵੀ ਪਾਸ ਆ, ਚੰਗੀ ਤੁਰਦੀ ਆ। ਤੇ ਇਹ ਬੱਚਾ ਗੋਲਡਨ ਰੌਕ ਦਾ ਮਿੱਤਰੋ, ਦੋ ਪੈਰ ਚਿੱਟੇ, ਮੱਥੇ ਬਲੇਜ ਆ, ਅੱਧੀ ਅੱਧੀ ਕੁੰਡੀ ਮੁੜਦੀ ਆ, ਗਾਰੰਟੀ ਨਾਲ ਉਹਦਾ। ਤੇ ਇਹ ਵੀ ਹਜ਼ਾਰਾਂ 'ਚ ਹੀ ਆ ਬੱਚਾ ਨੁਕਰਾ, ਜਿਹੜਾ ਗੋਲਡਨ ਰੌਕ ਵਾਲਾ ਤਾਂ ਲੱਖਾਂ 'ਚ ਆ ਜੀ, ਇਹ ਹਜ਼ਾਰਾਂ 'ਚ ਆ ਨੁਕਰਾ ਬੱਚਾ। ਕੁੰਡੀ ਗਰਦਨ ਗੁਰਦਨ ਪੂਰੀ ਪਤਲੀ ਆ। ਤੇ ਨੁਕਰਾ ਜੀ, ਕੋਈ ਨੁਕਰਾ ਚਾਹਵਾਨ ਹੋਵੇ ਤਾਂ ਹਜ਼ਾਰਾਂ 'ਚ ਇਹ ਬੱਚੇ ਦਾ ਮੁੱਲ ਆ, ਇਹ ਵੀ ਦੇਖ ਲਓ। ਤੇ ਆਹ ਨੀਲਾ ਵਛੇਰਾ ਜੀ, 9 ਕੁ ਮਹੀਨੇ ਦਾ ਹੋਇਆ, ਹਾਈਟ ਬਹੁਤ ਆ, ਮੱਝੂ ਖਾਨਦਾਨ ਦਾ, ਚਾਰੇ ਪੈਰ ਚਿੱਟੇ, ਮੱਥੇ ਫੁੱਲ। ਤੇ ਇਹ ਬਲੈਕ ਬੱਚਾ ਕਰੋ ਚੈੱਕ ਜੀ, 6 ਕੁ ਮਹੀਨਿਆਂ ਦਾ ਹੋਇਆ, ਆਲੀਸ਼ਾਨ ਦਾ ਪੋਤਾ ਜੀ, ਸਾਹਬਾਜ਼ ਘੋੜੇ ਦਾ, ਸਿਰਫ ਮੱਥੇ ਫੁੱਲ ਆ ਜੀ ਇਹਦੇ। ਬੱਚਾ ਬਹੁਤ ਚੰਗਾ, ਪੁੱਠਾ ਪੱਠਾ ਬਹੁਤ ਸੋਹਣਾ ਲੱਗਿਆ ਹੋਇਆ। ਤੇ ਸੰਜਾਫ ਬੱਚਾ ਦੋਸਤੋ, ਸੰਜਾਫ ਵੀ ਦੇਖ ਸਕਦੇ ਹੋ ਤੁਸੀਂ। ਤੇ ਨੀਲੀ ਚੰਬੀ ਵਛੇਰੀ ਆਹ ਦੇਵਸਾਨ ਘੋੜੇ ਦੀ ਹੈ ਜੀ, ਜੈਤੋ ਵਾਲੇ ਦੀ, ਸਿਮਰਨ ਵਾਲੇ ਦੀ। ਹੁਣ ਕਰੋ ਚੈੱਕ ਦੋਸਤੋ ਗੱਭਣ ਘੋੜੀਆਂ। ਆਹ ਪੰਜ ਕਲਿਆਣੀ ਘੋੜੀ, ਚਾਰੇ ਪੈਰ ਜਮਾਂ ਥੋੜ੍ਹੇ ਥੋੜ੍ਹੇ ਚਿੱਟੇ ਤੇ 59 ਕੁ ਇੰਚ ਹਾਈਟ ਹੈ ਇਹਦੀ, ਮੱਥੇ ਤੇ ਫੁੱਲ ਆ, ਕੰਨ ਕੁੰਨ ਚੰਗਾ। ਤੇ ਇਹ ਵੀ ਗੱਭਣ ਚੈੱਕ ਪਾਸ ਆ ਦੋਸਤੋ, ਮਾਰਵਾੜੀ ਘੋੜੇ ਤੋਂ, 3 ਮਹੀਨੇ ਤੋਂ ਉੱਪਰ, 3.5 ਮਹੀਨੇ ਗੱਭਣ ਚੈੱਕ ਪਾਸ ਆ। ਇਹ ਵੀ 59 ਕੁ ਇੰਚ ਘੋੜੀ ਆ, ਪੰਜ ਕਲਿਆਣੀ ਇਹ ਹੈ ਤੇ ਪਟਾ ਪਰ ਮੱਥੇ ਜੀ। ਤੇ ਇਹ ਨੁਕਰੇ ਘੋੜੇ ਤੋਂ, ਜੌਂਡੀਅਰ ਤੋਂ ਗੱਭਣ ਚੈੱਕ ਪਾਸ ਆ, 5 ਮਹੀਨੇ ਤੋਂ ਉੱਪਰ ਚੈੱਕ ਪਾਸ ਹੋ ਗਈ। ਸਵਾਰੀ ਸੂਰੀ ਦੀਆਂ ਸਾਰੀਆਂ ਪਾਸ ਆ। ਆਪਣੇ ਕਿਸੇ ਦੋਸਤ ਦੀ ਆਈ ਹੋਈ ਸੇਲ ਹੋਣੀ ਜੀ, ਤੇ ਆਹ ਤਾਂ ਮੰਡੀ ਉਹਨੇ ਆਪਦੇ ਘਰੇ ਹੀ ਲੈ ਜਾਣੀ। ਤੇ ਆਹ ਵੀ ਪੰਜ ਕਲਿਆਣ ਘੋੜੀ ਹੈ ਜੀ, ਮੱਥੇ ਪਟਾ, ਚਾਰ ਪੈਰ ਚਿੱਟੇ, ਦੋਨਾਂ ਅੱਖਾਂ ਤੋਂ ਜੈ ਮੰਗਲ, ਬਿੱਲੀਆਂ ਅੱਖਾਂ ਕਹਿ ਦਿੰਦੇ ਜਿਹਨੂੰ ਆਪਾਂ। ਤੇ ਦੋਸਤੋ ਇਹ ਹੈਗੀ ਆ ਕਾਂਟੇ ਦੇ ਬੱਚੇ ਤੋਂ, ਕੋਟ ਸੁਖੀ ਵਾਲਾ ਜਿਹੜਾ ਮਾਰਵਾੜੀ ਘੋੜਾ, ਉਹ ਤੋਂ ਗੱਭਣ ਚੈੱਕ ਪਾਸ। ਤੇ ਆਹ 61 ਇੰਚ ਦੀ, ਆਹ 60 ਇੰਚ ਦੀ ਹੈ ਜੀ, ਇਹ 61 ਇੰਚ ਦੀ ਹੈ, ਮੱਥੇ ਫੁੱਲ ਦੀ ਘੋੜੀ ਕਾਲੀ। ਤੇ 61 ਇੰਚ ਇਹਦੀ ਹਾਈਟ ਆ ਤੇ ਇਹ ਗੁਰਦਿੱਤ ਤੋਂ ਗੱਭਣ, ਚੈੱਕ ਪਾਸ। ਤੇ ਆਹ ਸਿਰਫ ਦੋ ਪੈਰ ਚਿੱਟੇ, ਮੱਥੇ ਬਲੇਜ ਆ ਪਤਲਾ ਜਿਹਾ, 60 ਇੰਚ ਦੀ ਕੁਮੈਤ ਘੋੜੀ ਆ, ਇਹ ਖਾਲੀ ਹੈ ਜੀ ਮੌਕੇ ਤੇ। ਸੋ ਦੋਸਤੋ, ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਸਾਰੇ ਜਾਨਵਰ ਵਿਕਾਊ ਆ। ਪਿੰਡ ਹੋਰ ਵੀ ਜਾਨਵਰ ਖੜੇ ਆ ਤੇ ਹੋਰ ਆਉਂਦੇ ਵੀ ਜਾਂਦੇ ਰਹਿੰਦੇ ਹਨਾ। ਜਿਹਦੇ ਜਿਹਦੇ ਵੀ ਕੋਈ ਜਾਨਵਰ ਪਸੰਦ ਹੋਇਆ ਤਾਂ ਫੋਨ ਲਾ ਕੇ ਡਿਟੇਲ ਪੁੱਛ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।